ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭਾਰਤ ਅਤੇ ਪਾਕਿਸਤਾਨ ਦੇ ਜੰਗ ਨੂੰ ਦੇਖਦੇ ਹੋਏ ਗੁਰਦੁਆਰਾ ਨਾਨਕਾਣਾ ਸਾਹਿਬ ਵਿਖੇ ਸੁਖਮਨੀ ਸਾਹਿਬ ਜੀ ਦੇ ਪਾਠ ਕਰਵਾਏ ਗਏ, ਜਿਸ ਵਿੱਚ ਦੋਵੇਂ ਪਾਸ ਆਪਸ ਵਿੱਚ ਭਾਈਚਾਰਾ ਬਣਿਆ ਰਹੇ ਤੇ ਜੰਗ ਦੀ ਸਥਿਤੀ ਖਤਮ ਹੋ ਸਕੇ। ਇਸ ਮੌਕੇ ਤੇ ਸਾਰੀਆਂ ਪਾਰਟੀਆਂ ਦੇ ਆਗੂ ਅਤੇ ਵਰਕਰ ਪਹੁੰਚੇ ਹੋਏ ਸਨ। ਤਸਵੀਰਾਂ ਇਹ ਗੁਰਦੁਆਰਾ ਸ੍ਰੀ ਨਾਨਕਾਣਾ ਸਾਹਿਬ ਸੰਗਰੂਰ ਦੀਆਂ ਹਨ, ਜਿੱਥੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ, ਸ਼੍ਰੋਮਣੀ ਬ੍ਰਦਰ ਕਮੇਟੀ ਵੱਲੋਂ ਭਾਰਤ ਅਤੇ ਪਾਕਿਸਤਾਨ ਦੇ ਹੋ ਰਹੇ ਜੰਗ ਨੂੰ ਲੈ ਕੇ ਸੁਖਮਨੀ ਸਾਹਿਬ ਦੇ ਪਾਠ ਕੀਤੇ ਗਏ ਹਨ, ਜਿਸ ਦੇ ਨਾਲ ਕਿ ਦੋਵੇਂ ਦੇਸ਼ਾਂ ਦੇ ਵਿੱਚ ਅਮਨ ਅਮਾਨ ਅਤੇ ਭਾਈਚਾਰਾ ਕਾਇਮ ਬਣਿਆ ਰਹੇ। ਅਤੇ ਇਸ ਮੌਕੇ ਤੇ ਉਹਨਾਂ ਨੇ ਗੱਲ ਕੀਤੀ ਪੁੱਜੇ, ਜਿਨ੍ਹਾਂ ਨੇ ਮਿਲ ਕੇ ਗੁਰੂ ਮਹਾਰਾਜ ਦੇ ਅੱਗੇ ਅਰਦਾਸ ਕੀਤੀ ਕਿ ਜੰਗ ਦੀ ਸਥਿਤੀ ਪਾਕਿਸਤਾਨ ਤੇ ਹਿੰਦੁਸਤਾਨ ਦੇ ਬਾਰਡਰ ਤੇ ਬਣੀ ਹੋਈ ਆ, ਉਹ ਸਰਕਾਰਾਂ ਨੂੰ ਚਾਹੀਦਾ ਹੈ ਕਿ ਆਪਸ 'ਚ ਗੱਲ ਕਰਕੇ ਇਸ ਦਾ ਹੱਲ ਕੱਢਿਆ ਜਾਵੇ। ਜੰਗ ਹੋਣ ਨਾਲ ਦੋਵੇਂ ਮੁਲਕਾਂ ਦਾ ਬਹੁਤ ਵੱਡਾ ਨੁਕਸਾਨ ਹੋਵੇਗਾ। ਇਸ ਨੂੰ ਦੇਖਦੇ ਹੋਏ ਅੱਜ ਗੁਰੂ ਮਹਾਰਾਜ ਅੱਗੇ ਅਰਦਾਸ ਕੀਤੀ ਗਈ ਤੇ ਦੋਵੇਂ ਮੁਲਕਾਂ ਦੇ ਅਮਨ ਅਮਾਨ ਦੇ ਲਈ ਪਰਮਾਤਮਾ ਅੱਗੇ ਅਰਦਾਸ ਕੀਤੀ ਗਈ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸ਼੍ਰੋਮਣੀ ਅਕਾਲੀ ਦਲ ਦੇ ਸਮੂਹ ਵਰਕਰ ਅਤੇ ਹੋਰ ਪਹੁੰਚੇ ਹੋਏ ਹਨ। ਸ੍ਰੀ ਦਰਬਾਰ ਸਾਹਿਬ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾ ਰਹੇ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਸਮੂਹ ਆਗੂ ਪਹੁੰਚੇ ਹੋਏ ਹਨ। ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਕਹਿੰਦੇ ਨਜ਼ਰ ਆਏ ਆਗੂ ਸਾਹਿਬਾਨ ਅਤੇ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਜੋ ਅਰਦਾਸ ਕੀਤੀ ਗਈ ਹੈ, ਉਸ ਲਈ ਕੀ ਕਿਹਾ।
ਜਿਤ ਜਿਤ ਮਹਾ ਨਾਰਾਇਣ ਏਕ ਏਕ ਰੂਪ ਸਦਾ ਸੁਖ ਹੋਏ, ਆਪ ਲੈ ਲੈ ਪ੍ਰਭ ਸੋਏ। ਉਤਰਵੰਤ ਬਲਵੰਤ ਪਤਵੰਤ ਸਭ ਜਗ ਪਰਾਇਣ। ਜਨ ਆਵਨ ਕਾ ਇਹ ਸੁਆਉ, ਜਿਨ ਕੈ ਸੰਗ ਨਿਤ ਆਵੈ ਨਾਉ। ਆਪ ਮੁਕਤ ਮੁਕਤ ਪੂਰਾ ਜਾ ਕਾ ਨਾਉ, ਪੂਰੇ ਕੇ ਗੁਣ ਗਾਓ। ਅਸ਼ਟਪਦੀ। ਪੂਰੇ ਗੁਰ ਕਾ ਸੁਨ ਉਪਦੇਸ, ਪਾਰ ਬ੍ਰਹਮ ਨਿਰਪੇਖ। ਸਾਸ ਸਾਸ ਸਿਮਰਹੁ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਦ। ਆਸ ਨਿਤ ਤਿਆਗੋ ਪੰਜਨ ਪੂਰਨ ਕਿਰਪਾਲ। ਸਿਮਰ ਸਿਮਰ ਨਾਮ ਵਾਰੰਵਾਰ।
ਏ ਮਨ ਮੇਰਿਆ, ਤੂੰ ਸਦਾ ਰਹੋ ਨਾਲੇ, ਨਾਲ ਰਹੋ ਤੂੰ ਮਨ ਮੇਰੇ, ਦੁਖ ਸਭ ਵਿਸਾਰਣਾ। ਅੰਗੀਕਾਰ ਉਦਰ ਤੇਰਾ, ਕਾਰਜ ਸਭ ਸਵਾਰਨਾ। ਸਿਮਰ ਦਰਗਾਹ ਸਿਮਰਹੁ ਸੁਆਮੀ, ਸੋ ਕਿਆ ਆਪਣਾ ਵਸਾਈ। ਹਰ ਤੇਰਾ ਹਰ ਤੇਰਾ ਸਭ ਕਿਛ ਹੈ, ਜਿਸ ਸੋ ਪਾਵੈ। ਸਦਾ
ਹਰਿ ਗੋਬਿੰਦ ਨਾਮ ਸਿਮਰਾਂ ਸ੍ਰੀ ਹਰਿ ਧਾਈ, ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰੈ, ਚਰਨੌ ਤੇ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹਾਂ ਦੀ ਜਾਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਜੀ। ਪੰਜਾਂ ਵੰਡ ਕੇ ਛਕਿਆ, ਦੇਗ ਚਲਾਈ, ਤੇਗ ਬਾਜੀ ਦੇਖ ਕੇ ਅੰਮ੍ਰਿਤ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ। ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਜੀ। ਪੰਜਾਂ ਤਖਤਾਂ ਸਰਬੱਤ ਦਾ ਧਿਆਨ ਕਰਕੇ ਖਾਲਸਾ ਜੀ ਬਾਲਾ ਜੀ। ਪ੍ਰਥਮੈ ਸਰਬੱਤ ਖਾਲਸੇ, ਸਰਬੱਤ ਖਾਲਸਾ ਜੀ ਵਾਹਿਗੁਰੂ। ਚਿਤ ਅੰਮ੍ਰਿਤ ਕਾ ਸਦਕਾ ਸਰਬ ਸੁਖ ਹੋਵੇ, ਜਹਾਂ ਜਹਾਂ ਖਾਲਸਾ।
ਹਾਂਜੀ, ਸਟਾਰਟ।
ਅੱਜ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕੀਤੀ ਗਈ ਹੈ ਸਰਬੱਤ ਦੇ ਭਲੇ ਦੀ, ਕੀ ਕਹਿਣਾ?
ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ, ਹਮੇਸ਼ਾ ਹੀ ਜੇ ਕਹੀਏ ਸੰਸਾਰ ਦੇ ਵਿੱਚ ਕੁਝ ਚੱਲਦਾ ਤਾਂ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਚੱਲਦਾ ਹੈ। ਤੇ ਸਾਡਾ ਵਿਸ਼ੇਸ਼ ਤੌਰ ਤੇ ਪੰਜਾਬ ਤੇ ਭਾਰਤ ਹਮੇਸ਼ਾ ਸ਼ਾਂਤੀ ਪਸੰਦ ਰਿਹਾ ਹੈ। ਅਸੀਂ ਉਸ ਮੁਲਕ ਦੇ ਬਾਸ਼ਿੰਦੇ ਹਾਂ ਜਿੱਥੇ ਹਮੇਸ਼ਾ ਹੀ ਸੁੱਖ ਸ਼ਾਂਤੀ ਲੱਭੀ ਜਾਂਦੀ ਹੈ, ਪਰੰਤੂ ਜੇ ਕੋਈ ਦੂਜੇ ਪਾਸਿਓਂ ਸਾਡੇ ਤੇ ਹਮਲਾ ਜ਼ੁਲਮ ਕਰਦਾ ਹੈ ਤਾਂ ਉਹਦਾ ਮੂੰਹ ਤੋੜਵਾਂ ਜਵਾਬ ਵੀ ਦਿੱਤਾ ਜਾਂਦਾ ਹੈ ਤੇ ਪਲੱਸ ਜਿਹੜਾ ਹੈ ਉਹਦੇ ਨਾਲ ਨਾਲ ਉਹਨੂੰ ਉਸ ਗੱਲ ਦਾ ਅਹਿਸਾਸ ਕਰਾਇਆ ਜਾਂਦਾ ਹੈ। ਤੇ ਅੱਜ ਅਸੀਂ ਇੱਥੇ ਗੁਰੂ ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰਨ ਆਏ ਹਾਂ ਕਿ ਪਹਿਲਾਂ ਤਾਂ ਸੁੱਖ ਸ਼ਾਂਤੀ ਰੱਖੇ, ਪਰ ਜੇ ਸਾਡਾ ਦੁਸ਼ਮਣ ਸਾਡੇ ਤੇ ਕੋਈ ਜ਼ੁਲਮ ਕਰਦਾ ਹੈ ਤਾਂ ਹਮੇਸ਼ਾ ਸਾਨੂੰ ਚੜ੍ਹਦੀ ਕਲਾ 'ਚ ਰੱਖੇ ਤਾਂ ਕਿ ਉਹਦਾ ਟਾਕਰਾ ਕਰ ਸਕੀਏ, ਕਿਉਂਕਿ ਜੰਗਾਂ ਜਿਹੜੀਆਂ ਨੇ ਉਹ ਕਦੇ ਵਿਕਾਸ ਨਹੀਂ ਕਰਦੀਆਂ, ਜੰਗਾਂ ਵਿਨਾਸ਼ ਕਰਦੀਆਂ ਨੇ ਹਮੇਸ਼ਾ। ਤੇ ਇਹ ਵੀ ਸੱਚ ਹੈ ਕਿ ਲੜਾਈ ਜਿਹੜੀ ਹੁੰਦੀ ਹੈ ਉਹ ਵੱਡਿਆਂ ਦੀ ਹੁੰਦੀ ਹੈ ਤੇ ਲੜਦੇ ਜਿਹੜੇ ਨੇ ਉਹ ਜਵਾਨ ਨੇ ਤੇ ਭੁਗਤਦੇ ਜਿਹੜੇ ਨੇ ਉਹ ਬੱਚੇ ਨੇ। ਅਗਲੀ ਜਿਹੜੀ ਪੀੜ੍ਹੀ ਹੁੰਦੀ ਹੈ ਉਹ ਹਮੇਸ਼ਾ ਭੁਗਤਦੀ ਹੈ। ਪਰ ਅੱਜ ਜਿਹੋ ਜਿਹੇ ਹਾਲਾਤ ਬਣੇ ਨੇ, ਮੈਂ ਉਹਦੇ 'ਚ ਕਹੂੰਗਾ ਕਿ ਸਾਡੇ ਦੇਸ਼ ਨੂੰ ਮਹਿਫੂਜ਼ ਰੱਖੇ ਪਰਮਾਤਮਾ ਤੇ ਸਾਡੇ ਫੌਜੀ ਵੀਰਾਂ ਜਿਹੜੇ ਲੜਾਈ ਜੰਗ ਲੜ ਰਹੇ ਨੇ, ਸਾਡੇ ਆਮ ਸਿਵਲੀਅਨ ਜਿਹੜੇ ਨੇ, ਉਹਨਾਂ ਤੇ ਹਮੇਸ਼ਾ ਮਿਹਰਾਂ ਭਰਿਆ ਹੱਥ ਰੱਖੇ। ਉਹਦੀ ਅਰਦਾਸ ਬੇਨਤੀ ਕਰਨ ਵਾਸਤੇ ਸਮੁੱਚੀ ਸਾਰੀਆਂ ਪਾਰਟੀਆਂ ਦੇ, ਹਰ ਜੇ ਕਹੀਏ ਧਰਮ ਸਮਾਜ ਦੇ ਸਾਰੇ ਲੋਕ ਇੱਥੇ ਸ਼ਮੂਲੀਅਤ ਕਰਨ ਆਏ ਨੇ। ਤੇ ਗੁਰੂ ਮਹਾਰਾਜ ਸਭ ਤੇ, ਸਾਡੇ ਪੰਜਾਬ ਤੇ, ਸਾਡੇ ਪੰਜਾਬੀਆਂ ਤੇ ਵਿਸ਼ੇਸ਼ ਤੌਰ ਤੇ, ਕਿਉਂਕਿ ਸਭ ਤੋਂ ਵੱਡਾ ਜੇ ਜੰਗ ਦੇ ਵਿੱਚ ਕਦੇ ਵੀ ਨੁਕਸਾਨ ਹੋਇਆ ਤਾਂ ਉਹ ਪੰਜਾਬ ਦਾ ਹੋਇਆ, ਤੇ ਇਸ ਪੰਜਾਬ ਨੂੰ ਮਹਿਫੂਜ਼ ਰੱਖੇ, ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੂੰ ਮਹਿਫੂਜ਼ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਉਹ ਫੌਜੀ ਵੀਰ ਜਿਹੜਾ ਪੰਜਾਬ ਜਿਹੜਾ ਤੇ ਦੇਸ਼ ਸਾਡਾ ਜਿਹੜਾ ਉਹ ਫਤਿਹ ਕਰੇ।
Okay sir.
ਜਿਹਦੇ ਵਿੱਚ ਸਾਰੇ ਸਾਡੇ ਸੰਗਰੂਰ ਸ਼ਹਿਰ ਦੀਆਂ ਜਿੰਨੀਆਂ ਵੀ ਸਿੱਖ ਜਥੇਬੰਦੀਆਂ ਨੇ, ਉਹ ਵੀ ਸ਼ਾਮਲ ਹੋਈਆਂ, ਵੱਖ ਵੱਖ ਪਾਰਟੀਆਂ ਦੇ ਨੁਮਾਇੰਦੇ ਵੀ ਸ਼ਾਮਲ ਹੋਏ, ਸਿੰਘ ਸਭਾਵਾਂ ਦੇ ਜਿਹੜੇ ਵੀ ਆਗੂ ਨੇ ਉਹ ਵੀ ਸ਼ਾਮਲ ਹੋਏ। ਤੋਂ ਬਹੁਤ ਵੱਡੀ ਗਿਣਤੀ ਵਿੱਚ ਅੱਜ ਜੋ ਅਰਦਾਸ ਗੁਰੂ ਅੱਗੇ ਕੀਤੀ ਗਈ ਹੈ, ਉਹ ਵੀ ਸ਼ਾਮਲ ਹੋਏ ਨੇ, ਕਿਉਂਕਿ ਅੱਜ ਅਸੀਂ ਦੇਖ ਰਹੇ ਹਾਂ ਜਿਸ ਤਰ੍ਹਾਂ ਦਾ ਸਾਡੀਆਂ ਸਰਹੱਦਾਂ ਦੇ ਉੱਤੇ ਔਰ ਤਣਾਅਪੂਰਨ ਮਾਹੌਲ ਬਣਿਆ ਹੋਇਆ ਹੈ ਭਾਰਤ ਤੇ ਪਾਕਿਸਤਾਨ ਦਾ, ਜਿਸ ਤਰ੍ਹਾਂ ਦਾ ਅੱਜ ਇਹ ਯੁੱਧ ਦੀ ਜਿਹੜੀ ਹੈ ਚੱਲ ਰਿਹਾ ਹੈ। ਸੋ ਇਸ ਗੱਲ ਤੋਂ ਮੈਂ ਸਮਝਦਾ ਕਿ ਸਤਿਗੁਰੂ ਮਹਾਰਾਜ ਮਿਹਰ ਕਰਨ ਕਿ ਅਸੀਂ ਕਹਿਣਗੇ ਅਮਨ ਸ਼ਾਂਤੀ ਹੋਣੀ ਚਾਹੀਦੀ ਹੈ, ਕਿਉਂਕਿ ਹਮੇਸ਼ਾ ਯੁੱਧ ਦੇ ਨਾਲ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਖਾਸ ਤੌਰ 'ਤੇ ਸਾਡਾ ਪੰਜਾਬ ਬਾਰਡਰ ਦੇ ਉੱਤੇ ਹੈ, ਪੰਜਾਬ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ। ਕੋਈ ਵੀ ਬੰਦਾ ਇਹ ਨਹੀਂ ਚਾਹੁੰਦਾ ਕਿ ਕੋਈ ਜੰਗ ਹੋਵੇ, ਜੰਗ ਲੱਗੇ। ਕਈ ਵਾਰ ਮਜਬੂਰੀਆਂ ਸਰਕਾਰ ਦੀਆਂ ਬਣ ਜਾਂਦੀਆਂ ਨੇ। ਸੋ ਇਹ ਵੀ ਸਾਨੂੰ ਮਾਣ ਹੈ, ਸਾਡੀਆਂ ਫੌਜਾਂ ਦੇ ਉੱਤੇ ਵੀ ਮਾਣ ਹੈ, ਸਾਡੇ ਦੇਸ਼ ਦੀਆਂ ਉੱਤੇ। ਜਦੋਂ ਕਿਤੇ ਵੀ ਕੋਈ ਹਮਲਾਵਰ ਆਏ ਨੇ ਤਾਂ ਉਹਨਾਂ ਨੇ ਬੜਾ ਡਟ ਕੇ ਮੁਕਾਬਲਾ ਕੀਤਾ ਹੈ। ਹੁਣ ਪਿਛਲਾ ਸਾਡਾ ਜੰਗਾਂ ਦਾ ਇਤਿਹਾਸ ਹੈ, 65 ਦਾ ਇਤਿਹਾਸ ਦੇਖ ਲਓ, 71 ਦਾ ਇਤਿਹਾਸ ਦੇਖ ਲਓ, ਪਾਕਿਸਤਾਨ ਦਾ ਜਦੋਂ ਵੀ ਜੰਗ ਲੱਗੀ ਹੈ ਸੋ ਉਹਨਾਂ ਵਿਰੋਧੀਆਂ ਨੂੰ ਸਾਡਿਆਂ ਨੇ ਲੋਹੇ ਦੇ ਚਣੇ ਜਿਹੜੇ ਨੇ ਉਹ ਖਵਾਏ ਨੇ। ਉਹ ਅੱਜ ਵੀ ਅਸੀਂ ਮਾਣ ਕਰਦੇ ਹਾਂ ਸਾਡੇ ਦੇਸ਼ ਦੇ ਜਿਹੜੇ ਜਵਾਨ ਨੇ, ਸਾਡੀਆਂ ਫੌਜਾਂ ਨੇ, ਉਹਨਾਂ ਉੱਤੇ ਸਾਨੂੰ ਬੜਾ ਮਾਣ ਹੈ ਕਿ ਉਹ ਹਰ ਮੁਕਾਬਲਾ ਡਟ ਕੇ ਮੁਕਾਬਲਾ ਜਿਹੜਾ ਉਹ ਕਰਨਗੇ। ਫਿਰ ਵੀ ਅਸੀਂ ਚਾਹੁੰਦੇ ਹਾਂ ਕਿ ਅਮਨ ਸ਼ਾਂਤੀ ਸਰਬੱਤ ਦਾ ਭਲੇ ਦੀ ਜਿਹੜੀ ਅਰਦਾਸ ਗੁਰੂ ਅੱਗੇ ਕੀਤੀ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਜਦੋਂ ਵੀ ਕੋਈ ਐਸਾ ਮੌਕਾ ਹੁੰਦਾ ਹੈ ਔਰ ਮੁਸੀਬਤ ਦਾ ਮੌਕਾ ਹੋਵੇ ਤਾਂ ਸ਼੍ਰੋਮਣੀ ਕਮੇਟੀ ਨਾਲ ਖੜ੍ਹਦੀ ਹੈ। ਅੱਜ ਵੀ ਅਸੀਂ ਦੇਖ ਰਹੇ ਹਾਂ ਬਾਰਡਰ ਦੇ ਉੱਤੇ ਉਹਨਾਂ ਜਿਹੜੇ ਸਾਡੇ ਉੱਥੇ ਦੇ ਪਿੰਡ ਵਸਨੀਕ ਨੇ, ਉਹਨਾਂ ਵਾਸਤੇ ਲੰਗਰਾਂ ਦਾ ਪ੍ਰਬੰਧ ਵੀ ਕੀਤਾ ਗਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਉਹਨਾਂ ਦੇ ਰਿਹਾਇਸ਼ ਦਾ ਪ੍ਰਬੰਧ ਵੀ ਕੀਤਾ, ਜਿਹੜੇ ਨੇੜੇ ਗੁਰਦੁਆਰਾ ਸਾਹਿਬ ਲੱਗਦੇ ਨੇ ਉੱਥੇ ਉਹਨਾਂ ਦੀ ਸਾਰਿਆਂ ਦੀ ਰਿਹਾਇਸ਼ ਦਾ ਪ੍ਰਬੰਧ ਸਾਰਾ ਉੱਥੇ ਕੀਤਾ ਗਿਆ। ਸੋ ਇਸ ਲਈ ਮੈਂ ਸਮਝਦਾ ਕਿ ਜਿੱਥੇ ਅਸੀਂ ਸਾਰੀਆਂ ਜਥੇਬੰਦੀਆਂ ਦਾ ਅੱਜ ਧੰਨਵਾਦ ਵੀ ਕੀਤਾ, ਇੱਥੇ ਵੱਡੀ ਗਿਣਤੀ ਦੇ ਵਿੱਚ ਆਈਆਂ, ਉੱਥੇ ਸਤਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸਾਨੂੰ ਸਾਰਿਆਂ ਨੂੰ ਸੁੱਖ ਸ਼ਾਂਤੀ ਬਖਸ਼ੇ।
ਰਵਿੰਦਰ ਜੀ, ਅੱਜ ਸਰਬੱਤ ਦੇ ਭਲੇ ਲਈ ਜਿੱਥੇ ਦੋਏ ਮੁਲਕਾਂ ਦੀ ਲੜਾਈ ਲੱਗਣ ਨੂੰ ਲੱਗੀ ਹੋਈ ਹੈ, ਤਿਆਰੀਆਂ ਹੋ ਚੁੱਕੀਆਂ ਨੇ, ਅਰਦਾਸ ਕੀਤੀ ਗਈ ਹੈ ਸਰਬੱਤ ਦੇ ਭਲੇ ਲਈ, ਕੀ ਕਹਿਣਾ ਚਾਹੋਗੇ?
ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਗੁਰਦੁਆਰਾ ਨਨਕਾਣਾ ਸਾਹਿਬ ਵਿਖੇ ਜੋ ਅਰਦਾਸ ਕੀਤੀ ਗਈ ਹੈ, ਅਸੀਂ ਸ਼ਾਂਤੀ ਦੇ ਪ੍ਰਤੀਕ ਕੌਮ, ਸਿੱਖ ਕੌਮ ਜੋ ਹੈ ਸ਼ਾਂਤੀ ਦੀ ਪ੍ਰਤੀਕ ਹੈ, ਪਰ ਹਰ ਜ਼ੁਲਮ ਦਾ ਜਵਾਬ ਦੇਣਾ ਵੀ ਸਿੱਖ ਕੌਮ ਜਾਣਦੀ ਹੈ। ਸੋ ਪਹਿਲਗਾਮ ਜਿਹੜਾ ਕਾਂਡ ਹੋਇਆ, ਚਾਹੇ ਉਹ ਹਿੰਦੂ ਦੇ ਧਰਮ ਦੇ ਲੋਕ ਮਾਰੇ ਗਏ, ਪਰ ਇਨਸਾਨੀ ਤੌਰ 'ਤੇ ਇਨਸਾਨ ਮਾਰੇ ਗਏ, ਉਸ ਦੀ ਨਿੰਦਾ ਕਿਤੇ ਕਰਦੇ ਹਾਂ। ਉੱਥੇ ਜੋ ਲੜਾਈ ਵਾਲਾ ਮਾਹੌਲ ਬਣਿਆ ਇਸ ਟਾਈਮ, ਅਸੀਂ ਸਮਝਦੇ ਹਾਂ ਜੇ ਲੜਾਈ ਦਾ ਮਾਹੌਲ ਟਲ ਕੇ ਕੋਈ ਬੈਠ ਕੇ ਅਮਨ ਸ਼ਾਂਤੀ ਨਾਲ ਗੱਲ ਹੋ ਸਕਦੀ ਹੈ ਤਾਂ ਜ਼ਰੂਰ ਹੋਣੀ ਚਾਹੀਦੀ ਹੈ। ਕਿਉਂਕਿ ਸਿੱਖ ਹਮੇਸ਼ਾ ਅਰਦਾਸ ਦੀ ਵਿਸ਼ਵਾਸ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਅਰਦਾਸ ਕੀਤੀ ਹੈ ਇਸ ਚੀਜ਼ ਦੀ ਅੱਜ। ਪਰ ਜਿੱਥੇ ਜ਼ੁਲਮ ਹੁੰਦਾ, ਜ਼ੁਲਮ ਦਾ ਟਾਕਰਾ ਕਰਨਾ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਨੂੰ ਸਿਖਾਇਆ। ਸੋ ਗੁਰਦੁਆਰਾ ਪ੍ਰਬੰਧਕ ਤਾਲਮੇਲ ਕਮੇਟੀ ਸੰਗਰੂਰ ਦੇ ਵੱਲੋਂ ਜਿੱਥੇ ਸਾਰੀਆਂ ਸੰਸਥਾਵਾਂ ਇੱਥੇ ਪਹੁੰਚੀਆਂ, ਸ਼ਹਿਰ ਦੀਆਂ ਸ਼੍ਰੀ ਸੁਖਮਨੀ ਸੁਸਾਇਟੀ, ਸਟੱਡੀ ਸਰਕਲਸ, ਹੋਰ ਸੰਸਥਾਵਾਂ, ਸਾਰੇ ਗੁਰਦੁਆਰਾ ਨੁਮਾਇੰਦੇ ਪਹੁੰਚੇ, ਸਾਰਿਆਂ ਨੇ ਰਲ ਕੇ ਅਰਦਾਸ ਕੀਤੀ। ਸੋ ਪਰਮਾਤਮਾ ਅੱਗੇ ਅਰਦਾਸ ਕਰਦੇ, ਸੱਚੇ ਪਾਤਸ਼ਾਹ ਇਸ ਸੁੱਖ ਦਾ ਮਾਹੌਲ ਬਣਾ ਕੇ ਇਸ ਵਿਪਤਾ ਤੋਂ ਸਾਨੂੰ ਕੱਢੇ। ਨਹੀਂ ਤਾਂ ਜੰਗ ਦਾ ਹੱਲ ਹੈ ਹੀ ਇਸ ਚੀਜ਼ ਦਾ, ਪਰ ਅਸੀਂ ਅਰਦਾਸ ਕੀਤੀ ਹੈ ਵੀ ਚਲੋ ਕੋਈ ਅਮਨ ਸ਼ਾਂਤੀ ਨਾਲ ਇਸ ਚੀਜ਼ ਦਾ ਹੱਲ ਹੋ ਜੇ। ਕਿਉਂ ਮੰਨਣ ਦਾ ਇਨਸਾਨ ਨਹੀਂ ਹੈ, ਇੱਧਰ ਮਰਿਆ ਇਨਸਾਨ, ਉੱਧਰ ਮਰਿਆ, ਸਾਡੇ ਗੁਰੂ ਧਾਮ ਉੱਧਰ ਨੇ, ਅਸੀਂ ਨਹੀਂ ਚਾਹੁੰਦੇ ਉਹਨਾਂ ਨੂੰ ਨੁਕਸਾਨ ਹੋਵੇ। ਰਾਤੀ ਵੀ ਜੋ ਡਰੋਨ ਜੋ ਗਿਰਿਆ ਗੁਰਦੁਆਰਾ ਕਰਤਾਰ ਸਾਹਿਬ ਲੰਘ ਦੇ ਨੇੜੇ ਗਿਰਿਆ, ਤਾਂ ਬੜਾ ਮਨ 'ਚ ਡਰ ਦਾ ਮਾਹੌਲ ਬਣਿਆ। ਸੋ ਅੱਜ ਰਲ ਕੇ ਅਰਦਾਸ ਕੀਤੀ ਹੈ, ਉਹ ਵਾਹਿਗੁਰੂ ਸਾਡੀ ਅਰਦਾਸ ਜ਼ਰੂਰ ਕਬੂਲ ਕਰਨ, ਸਾਨੂੰ ਗੁਰੂ ਗ੍ਰੰਥ ਸਾਹਿਬ ਪੂਰਾ ਵਿਸ਼ਵਾਸ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਕਿਵੇਂ ਦੇਖਦੇ ਹੋ ਪਾਕਿਸਤਾਨ ਤੇ ਭਾਰਤ ਵਿਚਾਲੇ ਜਿਹੜੀ ਜੰਗ ਚੱਲ ਰਹੀ ਹੈ ਆਪਰੇਸ਼ਨ ਸਿੰਦੂਰ ਦੇ ਤਹਿਤ, ਕੀ ਕਹਿਣਾ ਚਾਹੋਗੇ?
ਬਹੁਤ ਹੀ ਮੰਦਭਾਗੀ ਹਾਲਾਤ ਨੇ ਜੋ ਜੰਗ ਚੱਲ ਰਹੀ ਹੈ, ਕਿਉਂਕਿ ਜੰਗ ਕਿਸੇ ਮਸਲੇ ਦਾ ਹੱਲ ਨਹੀਂ, ਪਰ ਹਮੇਸ਼ਾ ਤੋਂ ਹੀ ਪੁਰਾਣੇ ਸਮੇਂ ਤੋਂ ਜੋ ਦੋਨਾਂ ਦੇਸ਼ਾਂ ਵਿੱਚ ਇੱਕ ਤਣਾਅ ਦੀ ਸਥਿਤੀ ਜਦੋਂ ਤੋਂ ਵੰਡ ਤੋਂ ਬਾਅਦ ਹੀ 1947 ਦੇ ਵਿੱਚ ਵੀ ਜਦੋਂ ਵੰਡ ਹੋਈ ਹੈ, ਉਸ ਤੋਂ ਬਾਅਦ ਹੀ ਇਹ ਤਣਾਅ ਲਗਾਤਾਰ ਚੱਲਦਾ ਆ ਰਿਹਾ ਹੈ। ਤੇ ਸਾਡੇ ਉਸ 1947 ਵਿੱਚ ਵੀ ਇੱਕ ਭਾਰਤ ਦੀ ਵੰਡ ਨਹੀਂ ਸੀ, ਇੱਕ ਤਰ੍ਹਾਂ ਦੀ ਪੰਜਾਬ ਦੀ ਵੰਡ ਹੋਈ ਸੀ। ਤੇ ਦੂਜੀ ਵਾਰ ਫਿਰ 1966 ਵਿੱਚ ਫਿਰ ਪੰਜਾਬ ਦੀ ਦੁਬਾਰਾ ਵੰਡ ਹੋਈ ਤੇ ਹਮੇਸ਼ਾ ਪੰਜਾਬ ਹੀ ਟਾਰਗੇਟ ਤੇ ਹੁੰਦਾ ਹੈ, ਕਿਉਂਕਿ ਪਰ ਸਾਡਾ ਇਤਿਹਾਸ ਹੈ ਕਿ ਜਦੋਂ ਵੀ ਦਰਾ ਖੈਬਰ ਤੋਂ ਉੱਤੋਂ ਅਫਗਾਨੀ ਜੋ ਧਾੜਵੀ ਆਉਂਦੇ ਸੀ, ਉਹਨਾਂ ਨੂੰ ਪੰਜਾਬ ਦੇ ਸੂਰਮਿਆਂ ਨੇ ਹੀ ਅੱਗੋਂ ਰੋਕ ਕੇ ਤੇ ਉਹਨਾਂ ਨੂੰ ਨੱਥ ਪਾਈ ਹੈ। ਕਿਉਂਕਿ ਅਸੀਂ ਅੱਜ ਜੋ ਗੁਰਦੁਆਰਾ ਨਾਨਕਿਆਣਾ ਸਾਹਿਬ ਹੈਗੇ ਜੀ, ਪ੍ਰਬੰਧਕ ਕਮੇਟੀ ਵੱਲੋਂ ਅਰਦਾਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਦੇਸ਼ਾਂ ਤੇ ਰੱਖੀ ਗਈ ਸੀ, ਬਿਰਥੀ ਕਦੀ ਨਾ ਜਾਵੇ ਜਨ ਕੀ ਅਰਦਾਸ। ਉਸ ਸੰਦਰਭ 'ਚ ਸਮੂਹ ਸਰਬੱਤ ਦੇ ਭਲੇ ਦੀ ਅਰਦਾਸ ਜੋ ਖਾਲਸਾ ਕੌਮ ਮੰਗਦੀ ਹੈ ਸਦਾ, ਉਹ ਅਰਦਾਸ ਹੋਈ ਹੈ। ਕਿਉਂਕਿ ਖਾਲਸੇ ਨੇ ਜਾਂ ਸਾਡੇ ਗੁਰੂ ਸਾਹਿਬਾਨ ਦਾ ਉਪਦੇਸ਼ ਹੈ ਵੀ ਕਦੇ ਵੀ ਕਿਸੇ ਤੇ ਹੱਥ ਨਹੀਂ ਚੁੱਕਣਾ, ਪਰ ਜੇ ਕਹਿੰਦੇ ਪਹਿਲਾਂ ਹੱਥ ਚੁੱਕਣਾ ਨਹੀਂ, ਬਾਅਦ 'ਚ ਪਰ ਰੋਕਣਾ ਨਹੀਂ। ਕਹਿੰਦੇ ਜੇ ਨਿਉ ਕੇ ਆਏ ਨੂੰ ਦੇਗ ਤੇ ਚੜ੍ਹ ਕੇ ਆਏ ਨੂੰ ਤੇਗ। ਸੋ ਉਸ ਤਰ੍ਹਾਂ ਹੀ ਪਹਿਲਾਂ ਕੋਈ ਉਹ ਕੀਤਾ ਨਹੀਂ ਤੇ ਜਦੋਂ ਉਹਨਾਂ ਨੇ ਆਤੰਕਵਾਦੀ ਹਮਲਾ ਕੀਤਾ ਤਾਂ ਉਹਦਾ ਜਵਾਬ ਸਾਡੀ ਦੇਸ਼ ਦੀ ਫੌਜ ਨੇ, ਮਿਲਟਰੀ ਨੇ ਬੜੇ ਹੀ ਵਧੀਆ ਢੰਗ ਨਾਲ ਦਿੱਤਾ। ਸਦਾ ਤੋਂ ਹੀ ਪੰਜਾਬ ਤੇ ਇਹ ਤਸ਼ੱਦਦ ਇੱਕ ਅਖਾਣ ਵੀ ਹੈ ਕਿ ਪੰਜਾਬ ਦੇ ਆਇਆਂ ਨੂੰ।
ਤਾਂ ਜਿੱਦਾਂ ਕਿਹਾ ਵੀ ਜਾਂਦਾ, ਇੱਕ ਪਾਸੇ ਨਨਕਾਣਾ ਦੂਜੇ ਪਾਸੇ ਦਰਬਾਰ, ਤਾਂ ਲੱਗਦਾ ਹਰ ਵਾਰ ਨੁਕਸਾਨ ਹੈ ਜਿਹੜਾ ਤਾਂ ਪੰਜਾਬੀਆਂ ਦਾ ਹੁੰਦਾ, ਉੱਧਰ ਵੀ ਪੰਜਾਬੀ ਤੇ ਇੱਧਰ ਵੀ ਪੰਜਾਬੀ।
ਬਿਲਕੁਲ ਜੀ, ਲੱਗਦਾ ਵੀ ਪੰਜਾਬ ਵੀ ਹਰ ਵਾਰ ਸੰਤਾਪ ਭੋਗਦਾ ਹੈ ਤੇ ਇਹ ਵੀ ਲੱਗਦਾ ਵੀ ਪਤਾ ਨਹੀਂ ਇਹ ਗੁਰੂ ਧਾਮਾਂ ਨੂੰ ਸ਼ਾਇਦ ਕੋਈ ਗਿਣੀ ਮਿੱਥੀ ਸਾਜ਼ਿਸ਼ ਤਹਿਤ ਜਦੋਂ ਵੰਡ ਹੋਈ ਹੈ ਉਦੋਂ ਅਲੱਗ-ਅਲੱਗ ਕਰ ਦਿੱਤਾ ਗਿਆ ਤਾਂ ਕਿ ਇਹ ਪੰਜਾਬੀਆਂ ਨੂੰ, ਸਿੱਖਾਂ ਨੂੰ ਵੀ ਇਹ ਹਰ ਸਮੇਂ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪਵੇ। ਤੇ ਪੁਰਾਣੇ ਸਮਿਆਂ ਤੋਂ ਜਿਵੇਂ ਪਹਿਲਾਂ ਕਹਿ ਰਿਹਾ ਸੀ ਕਿ ਪੰਜਾਬ ਦੇ ਜੰਮਿਆਂ ਨੂੰ ਨਿੱਤ ਮੁਹਿੰਮਾਂ, ਸਦਾ ਹੀ ਪੰਜਾਬ ਨਾਲ ਇਹ ਹੁੰਦਾ ਆ, ਪਰ ਗੁਰੂ ਸਾਹਿਬਾਨ ਦੀ ਅਸੀਸ ਸਦਕਾ ਸਦਾ ਹੀ ਪੰਜਾਬ, ਪੰਜਾਬੀਅਤ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ ਤੇ ਸਰਬੱਤ ਦੇ ਭਲੇ ਦੀ ਅਰਦਾਸ ਮੰਗਦੇ ਨੇ, ਪਰ ਜੇ ਕੋਈ ਉਹਨਾਂ ਨੂੰ ਅਜਿਹੀ ਸਥਿਤੀ ਦਾ ਸਾਹਮਣਾ ਕਰਨਾ ਹੋਵੇ ਤਾਂ ਉਹ ਬਾਰਡਰ ਤੇ ਡਟਣਾ ਵੀ ਜਾਣਦੇ ਨੇ। ਧੰਨਵਾਦ।
ਠੀਕ ਹੈ। ਨੂੰ ਜੀ ਕਿਵੇਂ ਦੇਖਦੇ ਹੋ, ਅੱਜ ਪੰਜਾਬ ਦੇ ਵਿੱਚ ਵੀ ਜਿਹੜੇ ਅਸੀਂ ਕਹਿ ਸਕਦੇ ਹਾਂ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਕਈ ਥਾਵਾਂ ਤੇ ਜਿਹੜੀ ਅਸੀਂ ਕਹਿ ਸਕਦੇ ਹਾਂ ਮਿਸਾਈਲਾਂ ਤੱਕ ਗਿਰੀਆਂ ਨੇ, ਕੀ ਕਹਿਣਾ ਚਾਹੋ?
ਦੇਖੋ ਜੀ, ਬਹੁਤ ਹੀ ਇਹ ਦੇਖਿਆ ਜਾਵੇ ਤਾਂ ਮੰਦਭਾਗੀ ਗੱਲ ਹੈ, ਕਿਉਂਕਿ ਦੋਨੇ ਦੇਸ਼ਾਂ ਦੇ ਲਈ ਹੀ ਬਹੁਤ ਹੀ ਨੁਕਸਾਨਦਾਈ ਗੱਲ ਹੈ। ਜਦ ਵੀ ਅਕਸਰ ਵੀ ਲੜਾਈਆਂ ਹੁੰਦੀਆਂ ਨੇ ਤਾਂ ਨੁਕਸਾਨ ਇੱਕ ਦੇਸ਼ ਦਾ ਨਹੀਂ ਹੁੰਦਾ ਹੈਗਾ, ਦੋਨੇ ਦੇਸ਼ਾਂ ਦਾ ਹੁੰਦਾ ਹੈਗਾ। ਅਤੇ ਅੱਜ ਇਹੀ ਵੀ ਦੋਨੇ ਦੇਸ਼ ਅਮਨ ਅਤੇ ਸ਼ਾਂਤੀ ਰਹਿਣ ਅਤੇ ਇਸ ਦੀ ਹੀ ਜਿਹੜੀ ਸਰਬੱਤ ਦੇ ਭਲੇ ਦੇ ਲਈ, ਜਿਹੜੀ ਸੁੱਖ ਸ਼ਾਂਤੀ ਲਈ ਦੋਵੇਂ ਦੇਸ਼ਾਂ ਦੇ ਲਈ ਅੱਜ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਵੀ ਕੀਤੀ ਗਈ ਹੈਗੀ ਹੈ।
ਹੂੰ।
ਅਤੇ ਜਿਸ ਤਰੀਕੇ ਨਾਲ ਆਪਾਂ ਨੂੰ ਪਤਾ ਹੀ ਕਿ ਸਾਡਾ ਜਿਹੜਾ ਦੇਸ਼ ਹੈ ਅਮਨ ਅਤੇ ਸ਼ਾਂਤੀ ਦਾ ਦੇਸ਼ ਹੈ। ਸਾਡੇ ਦੇਸ਼ ਨੇ ਹਮੇਸ਼ਾ ਹੀ ਅਮਨ ਦਾ ਜਿਹੜਾ ਸੰਦੇਸ਼ ਦਿੱਤਾ ਹੈਗਾ।
ਠੀਕ ਹੈ।
ਅਤੇ ਜਿਸ ਤਰੀਕੇ ਨਾਲ ਬੜਾ ਹੀ ਪਿਛਲੇ ਮੰਦਭਾਗੀ ਜਿਹੜੀ ਘਟਨਾ ਹੋਈ ਸੀਗੀ, ਪੁਲਵਾਮਾ ਹਮਲਾ ਜਿਹੜਾ ਉਦੋਂ ਵੀ ਹੋਇਆ ਸੀਗਾ, ਤੁਹਾਨੂੰ ਪਤਾ ਹੀ ਹੈ।
ਪਹਿਲਗਾਮ
ਨਹੀਂ, ਪੁਲਵਾਮਾ ਹਮਲਾ ਵੀ ਇੱਕ ਵਾਰ ਤੁਹਾਨੂੰ ਪਤਾ ਹੋਇਆ ਸੀਗਾ, ਪਿਛਲੀ ਵਾਰ ਜਦੋਂ ਹੋਇਆ ਸੀਗਾ ਸਾਡੇ ਫੌਜੀ ਜਵਾਨ ਵੀਰ ਮਾਰੇ ਗਏ ਸੀਗੇ ਅਤੇ ਉਦੋਂ ਵੀ ਤੁਸੀਂ ਦੇਖਿਆ ਸੀਗਾ, ਅਤੇ ਸਾਡੇ ਜਿਹੜੀ ਭਾਰਤੀ ਸੈਨਾ ਉਹਨੇ ਮੂੰਹ ਤੋੜ ਜਵਾਬ ਦਿੱਤਾ ਸੀਗਾ।
ਪਹਿਲਾਂ ਪਿਛਲੇ
ਅਤੇ ਹੁਣ ਵੀ ਜਿਹੜਾ ਪਹਿਲਗਾਮ ਦੇ ਵਿੱਚ ਬੜੀ ਹੀ ਮੰਦਭਾਗੀ ਘਟਨਾ, ਜਿਹੜੀ ਬੇਕਸੂਰ ਲੋਕ ਸਾਡੇ ਜਿਹੜੇ ਭੈਣਾਂ ਦੇ ਸੁਹਾਗ ਉਜਾੜੇ ਗਏ, ਸਾਡੇ ਮਾਵਾਂ ਦੇ ਪੁੱਤ ਮਾਰੇ ਗਏ, ਬੇਕਸੂਰ ਲੋਕਾਂ ਨੂੰ ਅਤੇ ਉਹਨਾਂ ਦੇ ਧਰਮ ਨੂੰ ਪੁੱਛ ਪੁੱਛ ਕੇ ਮਾਰਿਆ ਗਿਆ, ਬੜਾ ਹੀ ਮੰਦਭਾਗਾ ਸੀਗਾ, ਕਿਉਂਕਿ ਸਾਡੇ ਜਿਹੜੇ ਦਿਲਾਂ ਨੂੰ ਹੈ, ਸਾਡੇ ਪੂਰੇ ਹਿੰਦੁਸਤਾਨ ਨੇ ਨਹੀਂ ਪੂਰੀ ਦੁਨੀਆ ਨੇ ਇਸ ਚੀਜ਼ ਦਾ ਅਫਸੋਸ ਮਨਾਇਆ ਸੀਗਾ ਅਤੇ ਸਾਡੇ ਦਿਲਾਂ ਨੂੰ ਝੰਜੋੜ ਕੇ ਰੱਖ ਦਿੱਤਾ ਸੀਗਾ।
ਤਾਂ ਜਿਸ ਤਰ੍ਹਾਂ 47 ਚ ਹਾਲਾਤ ਬਣੇ ਸੀ, ਘਰ ਛੱਡ ਕੇ ਜਾਣਾ ਪੈ ਗਿਆ ਸੀ, ਅੱਜ ਵੀ ਉਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਲੱਖਾਂ ਕਰੋੜਾਂ ਦੇ ਬਣਾਏ ਹੋਏ ਮਹਿਲ ਛੱਡ ਕੇ ਜਾਣਾ ਪੈ ਰਿਹਾ ਦੂਰ। ਤਾਂ ਲੱਗਦਾ ਵੀ ਪੁਰਾਣੇ 47 ਵਰਗੇ ਹਾਲਾਤ ਨੇ ਜਿਹੜੇ ਪੰਜਾਬ ਦੇ ਵਿੱਚ ਬਣਾਏ ਜਾ ਰਹੇ ਨੇ, ਘਰ ਛੱਡਣਾ ਪੈ ਰਿਹਾ ਲੋਕਾਂ ਨੂੰ ਮਜਬੂਰ।
ਦੇਖੋ, ਬਣਾਏ ਜਾ ਰਹੇ ਨੇ, ਸਾਨੂੰ ਪਤਾ ਹੀ ਹੈ, ਕਿਉਂਕਿ ਦੇਖਿਆ ਹੀ ਸੀਗਾ ਜਦੋਂ 47 ਦੇ ਵਿੱਚ ਦੇਸ਼ ਆਜ਼ਾਦ ਹੋਇਆ ਸੀ, ਲੜਾਈ ਹੋਈ ਸੀਗੀ, ਤਾਂ ਕਿਸ ਤਰੀਕੇ ਨਾਲ ਕੁਝ ਲੋਕ ਉੱਧਰ ਗਏ ਸੀ, ਕੁਝ ਇੱਧਰ ਗਏ ਸੀਗੇ, ਅਤੇ ਕਿਸ ਤਰੀਕੇ ਨਾਲ ਉਹਨਾਂ ਦੀਆਂ ਲਾਸ਼ਾਂ ਟ੍ਰੇਨਾਂ 'ਤੇ ਲਮਕ ਰਹੀਆਂ ਸੀਗੀਆਂ, ਕਿਸ ਤਰੀਕੇ ਨਾਲ ਉਹਨਾਂ ਦਾ ਕਤਲੇਆਮ ਕੀਤਾ ਗਿਆ ਸੀਗਾ ਅਤੇ ਭਾਈਚਾਰਕ ਨੂੰ ਖਰਾਬ ਕੀਤਾ ਗਿਆ ਸੀ, ਹਿੰਦੂ ਮੁਸਲਿਮ ਨੂੰ ਸਿੱਖ ਨੂੰ ਲੜਾਇਆ ਗਿਆ ਸੀਗਾ। ਅਸੀਂ ਨਹੀਂ ਚਾਹੁੰਦੇ ਹੈਗੇ ਕਿ ਵੀ ਸਾਡੇ ਦੇਸ਼ ਦੇ ਵਿੱਚ ਦੋਨਾਂ ਦੇ ਵਿੱਚ ਫਿਰ ਉਹ ਜਿਹਾ ਮਾਹੌਲ ਬਣੇ, ਅਤੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਦੋਨੇ ਦੇਸ਼ਾਂ ਦੇ ਵਿੱਚ ਜਿਹੜਾ ਹੈ ਮਾਹੌਲ ਸ਼ਾਂਤੀ ਵਾਲਾ ਬਣਿਆ ਰਹੇ। ਅਤੇ ਫਿਰ ਵੀ ਜਿਹੜਾ ਪਾਕਿਸਤਾਨ ਨੂੰ ਅਸੀਂ ਇੱਕ ਗੱਲ ਜ਼ਰੂਰ, ਸਾਡੇ ਜਿਹੜੇ ਅੱਜ ਸਾਡੀ ਆਰਮੀ ਨੇ ਜਵਾਬ ਦਿੱਤਾ ਹੈ ਬੜਾ ਹੀ ਵਧੀਆ, ਇਸ ਤਰੀਕੇ ਨਾਲ ਅਸੀਂ ਉਹਨਾਂ ਨੂੰ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਸਾਡੀ ਆਰਮੀ ਨੇ ਤਾਂ ਜਿਹੜਾ ਅੱਤਵਾਦ ਖਤਮ ਕਰਨ ਦਾ ਸੰਦੇਸ਼ ਹੈ, ਸਾਨੂੰ ਅੱਤਵਾਦ ਨਹੀਂ ਪਸੰਦ ਹੈਗਾ, ਅਸੀਂ ਅਮਨ ਸ਼ਾਂਤੀ ਚਾਹੁੰਦੇ ਹਾਂ। ਉਹ ਸੰਦੇਸ਼ ਸਾਡੇ ਆਰਮੀ ਦੇ ਲੋਕਾਂ ਨੇ ਦਿੱਤਾ ਹੈ।
ਸੋਨੂੰ ਜੀ, ਜਿਵੇਂ ਟਾਰਗੇਟ ਕੀਤਾ ਗਿਆ।
ਦੇਖੋ, ਬਿਲਕੁਲ ਕੁਝ ਗੱਲਾਂ ਇਹੋ ਜਿਹੀਆਂ ਵੀ ਹੁੰਦੀਆਂ ਨੇ ਜਿਹੜੀਆਂ ਕਿ ਦੇਖੋ ਇਸ ਗੱਲ ਦੇ ਵਿੱਚ ਕੋਈ ਗੱਲਾਂ ਸਿਆਸਤ ਵੀ ਹੁੰਦੀਆਂ ਨੇ। ਮੈਂ ਨਹੀਂ ਚਾਹੁੰਦਾ ਹੈਗਾ ਕਿ ਵੀ ਕਿਸੇ ਵੀ ਪਾਰਟੀ ਨੂੰ ਜਾਂ ਕਿਸੇ ਵੀ ਸਿਆਸਤਦਾਨ ਨੂੰ ਇਸ 'ਤੇ ਬਿਆਨ ਨਹੀਂ ਦੇਣਾ ਚਾਹੀਦਾ ਹੈਗਾ। ਅਤੇ ਮੈਂ ਤੁਹਾਨੂੰ ਵੀ ਇਸ ਗੱਲ ਦਾ ਵੀ ਤੁਹਾਨੂੰ ਤੁਹਾਡੇ ਜ਼ਰੀਏ ਜਿਹੜੇ ਸਾਡੇ ਵੱਡੇ ਵੱਡੇ ਚੈਨਲ ਨੇ ਜਾਂ ਹੋਰ ਨੇ, ਜਿਹੜੇ ਵੱਡੇ ਨਿਊਜ਼ ਪੇਪਰ ਨੇ ਜਾਂ ਕੋਈ ਵੱਡੇ ਨਿਊਜ਼ ਸਾਡੇ ਚੈਨਲ ਨੇ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਕਦੇ ਵੀ ਇਹੋ ਜਿਹਾ ਮਾਹੌਲ ਸਾਡੇ ਦੇਸ਼ ਦੇ ਵਿੱਚ ਨਾ ਬਣਾਇਆ ਜਾਵੇ ਜਿਸ ਦੇ ਨਾਲ ਨੈਗੇਟਿਵਿਟੀ ਫੈਲੇ ਅਤੇ ਅਸੀਂ ਇੱਕ ਦੂਜੇ ਨੂੰ ਜਿਹੜਾ ਨਫ਼ਰਤ ਕਰੀਏ। ਸੋ ਅਸੀਂ ਨਹੀਂ ਚਾਹੁੰਦੇ ਹੈਗੇ। ਫਿਰ ਮੈਂ ਕਹਿਣਾ ਚਾਹੁੰਦਾ ਅਖੀਰ ਦੇ ਵਿੱਚ ਸਾਡਾ ਦੇਸ਼ ਜਿਹੜਾ ਹੈ ਉਹ ਅਮਨ ਸ਼ਾਂਤੀ ਦਾ ਦੇਸ਼ ਹੈ।
ਨਾਮ ਹੈ ਜੀ?
ਮੇਰਾ ਨਾਮ ਚਮਕੌਰ ਸਿੰਘ ਜੱਸੀ।
ਠੀਕ ਹੈ, ਕਿਸ ਤਰ੍ਹਾਂ ਦੇਖਦੇ ਹੋ ਅੱਜ ਭਾਰਤ ਤੇ ਪਾਕਿਸਤਾਨ ਦੇ ਜੋ ਜੰਗ ਵਰਗੇ ਹਾਲਾਤ ਬਣੇ ਹੋਏ ਨੇ, ਤਾਂ ਦੋਨੇ ਮੁਲਕ ਇੱਕ ਤਰਫਾ ਹੋਏ ਪਏ ਨੇ, ਤਾਂ ਕੀ ਕਹਿਣਾ ਚਾਹੋਗੇ?
ਦੇਖੋ, ਜਦੋਂ ਜਦੋਂ ਵੀ ਕਿਸੇ ਵੀ ਦੇਸ਼ ਦੀ ਜੰਗ ਹੋਈ ਹੈ, ਖਾਸ ਕਰਕੇ ਭਾਰਤ ਤੇ ਪਾਕਿਸਤਾਨ ਦੀ ਜਦੋਂ ਵੀ ਜੰਗ ਹੋਈ ਹੈ, ਇਹਦੇ ਵਿੱਚ ਆਮ ਜਨਤਾ ਦਾ, ਆਮ ਲੋਕਾਂ ਦਾ ਵੱਧ ਨੁਕਸਾਨ ਹੋਇਆ। ਜਿਵੇਂ ਕਿ 1947 ਵੇਲੇ ਜਦੋਂ ਦੇਸ਼ ਆਜ਼ਾਦ ਹੋਇਆ, ਕਿਸੇ ਵੀ ਵੱਡੇ ਬੰਦੇ ਦਾ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ। ਜੇਕਰ ਵਿਛੜੇ ਨੇ ਤਾਂ ਇੱਕ ਦੂਏ ਤੋਂ ਮਾਂ ਪੁੱਤ ਜਾਂ ਭੈਣ ਭਾਈ ਵਿਛੜੇ, ਤਾਂ ਗਰੀਬ ਜਨਤਾ ਜਿਹੜੀ ਲੋਅਰ ਲੈਵਲ ਦੇ ਆਪਦਾ ਕਰਕੇ ਖਾਣ ਵਾਲੇ ਲੋਕ ਨੇ ਜਿਹੜੇ, ਉਹਨਾਂ ਨੂੰ ਵੱਧ ਭੁਗਤਣਾ ਪਿਆ। ਇਸੇ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਹੁਣ ਬਣੇ ਹੋਏ ਨੇ। ਜਿਵੇਂ ਕਿ ਪਹਿਲਾਂ ਸਾਡੇ ਬਾਈ ਵੀ ਬੋਲ ਰਹੇ ਸੀ, ਪੁਲਵਾਮਾ ਦੇ ਵਿੱਚ ਜਿਹੜਾ ਇਹ ਪਹਿਲਗਾਮ ਦੇ ਵਿੱਚ ਜਿਹੜਾ ਹਮਲਾ ਹੋਇਆ, ਉਹਦਾ ਹਮਲੇ ਦੇ ਸੰਬੰਧ ਦੇ ਵਿੱਚ ਭਾਰਤੀ ਜਿਹੜੀ ਸਾਡੀ ਸੈਨਾ, ਜਿਹੜੇ ਫੌਜੀ ਵੀਰ ਨੇ ਸਾਡੇ, ਉਹਨਾਂ ਨੇ ਜਾ ਕੇ ਉਹਨਾਂ ਦੇ ਜਿਹੜੇ ਟਿਕਾਣਿਆਂ ਨੂੰ ਖਤਮ ਕੀਤਾ, ਜਾਂ ਨਾ ਕਿ ਉਹ ਅੱਗੇ ਨੂੰ ਕੋਈ ਇਹੋ ਜਿਹਾ ਕੁਛ ਨਾ ਕਰ ਸਕੇ ਜਿਹਨੂੰ ਕਿ ਪਾਕਿਸਤਾਨ ਗਲਤ ਸਮਝ ਬੈਠੇ ਕਿ ਸਾਡੇ ਤੇ ਹਮਲਾ ਕੀਤਾ। ਤੇ ਉਹਨੂੰ ਦੇਖਦੇ ਹੋਏ ਹੁਣ ਜਿਹੜਾ ਹਰ ਰੋਜ਼ ਦੇ ਵਿੱਚ ਰਾਤ ਨੂੰ ਵੀ ਦੇਖਦੇ ਆਪਾਂ ਬਲੈਕ ਜੋ ਆਪਣਾ ਲਾਈਟ ਬੰਦ ਕੀਤੀ ਜਾਂਦੀ ਹੈ, ਉਹਦੇ ਵਿੱਚ ਵੀ ਆਮ ਜਨਤਾ ਜਿਹੜੀ ਪੀਸੀ ਜਾਂਦੀ ਹੈ। ਮੇਰੀ ਤਾਂ ਸਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਚੜ੍ਹਦੀ ਕਲਾ ਦੀ ਜਿਹੜੀ ਇਹ ਅਰਦਾਸ ਹੋਈ ਆ, ਜਿਵੇਂ ਕਹਿੰਦੇ ਨੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੀ ਅਰਦਾਸ ਹੋਈ ਹੈ। ਇਸ ਨੂੰ ਦੋਨੋਂ ਮੁਲਕਾਂ ਦੀ ਜਿਹੜੀ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ ਗਈ। ਜਿਹੜੀ ਜੰਗ ਹੈ ਇਹ ਬੰਦ ਹੋਣੀ ਚਾਹੀਦੀ ਹੈ। ਮੈਂ ਪਹਿਲਾਂ ਵੀ ਕਹਿ ਕੇ ਹਟਿਆ, ਜਿਹੜਾ ਜੰਗ ਦਾ ਨਤੀਜਾ ਜਿਹੜਾ ਉਹ ਬਾਹਲਾ ਵਧੀਆ ਨਹੀਂ ਨਿਕਲਦਾ, ਆਮ ਲੋਕਾਂ ਦਾ ਵੱਧ ਨੁਕਸਾਨ ਹੁੰਦਾ।
ਤਾਂ ਅੱਜ ਪੰਜਾਬ ਤੇ ਬਹੁਤ ਹਮਲੇ ਕੀਤੇ ਜਾ ਰਹੇ ਨੇ, ਪੰਜਾਬ ਦੇ ਕਈ ਥਾਵਾਂ ਤੇ ਹਮਲੇ ਵੀ ਹੋ ਗਏ, ਨੁਕਸਾਨ ਵੀ ਹੋ ਗਿਆ। ਕੀ ਲੱਗਦਾ ਵੀ ਹਰ ਵਾਰ ਪੰਜਾਬ ਨੂੰ ਹੀ ਟਾਰਗੇਟ ਕੀਤਾ ਜਾਂਦਾ?
ਹਰ ਵਾਰ ਜਿਵੇਂ ਕਿ ਬਾਰਡਰ ਆ ਜਿਹੜਾ ਇਹ ਰਾਜਸਥਾਨ ਤੇ ਵੀ ਪੈਂਦਾ ਹੈ, ਗੁਜਰਾਤ 'ਚ ਵੀ ਪੈਂਦਾ ਹੈ, ਪੰਜਾਬ 'ਚ, ਪਰ ਬੇਸਿਕਲੀ ਜਦੋਂ ਵੀ 47 ਵੇਲੇ, 1947 ਵੇਲੇ ਤੇ ਹੁਣ ਸਭ ਤੋਂ ਵੱਧ ਜਿਹੜਾ ਨੌਜਵਾਨੀ ਦਾ ਜਾਂ ਕਿਸਾਨੀ ਦਾ ਜਾਂ ਮਜ਼ਦੂਰੀ ਦਾ ਸਭ ਤੋਂ ਵੱਧ ਜਿਹੜਾ ਨੁਕਸਾਨ ਹੁੰਦਾ ਹਰ ਵਾਰ ਪੰਜਾਬ ਦੀ ਹੁੰਦਾ। ਇਸ ਵਾਰ ਵੀ ਐਵੇਂ ਹੋ ਰਿਹਾ। ਹੁਣ ਰੋਜ਼ ਅਸੀਂ ਸੁਣਦੇ ਹਾਂ ਰਾਤ ਨੂੰ ਜਿੰਨੇ ਵੀ ਉਹ ਡਰੋਨ ਵਗੈਰਾ ਛੱਡੇ ਜਾਂਦੇ ਨੇ, ਮਿਜ਼ਾਈਲਾਂ ਛੱਡੀਆਂ ਜਾਂਦੀਆਂ ਨੇ, ਉਹ ਪੰਜਾਬ ਦੇ ਸ੍ਰੀ ਅੰਮ੍ਰਿਤਸਰ ਸਾਹਿਬ, ਪਠਾਨਕੋਟ, ਗੁਰਦਾਸਪੁਰ ਜਿਹੜੇ ਏਰੀਏ ਨੇ ਇਹਨਾਂ ਨੂੰ ਵੱਧ ਪ੍ਰਭਾਵਿਤ ਆ, ਸਭ ਤੋਂ ਵੱਧ ਨੁਕਸਾਨ ਪੰਜਾਬ ਦੀ ਹੁੰਦਾ। ਤੇ ਇਸੇ ਲਈ ਅਸੀਂ ਜਿਹੜੀ ਇੱਥੇ ਚੜ੍ਹਦੀ ਕਲਾ ਦੇ ਲਈ ਜਾਂ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ ਹੈ।
ਠੀਕ ਹੈ। ਖਹਿਰਾ ਸਾਹਿਬ, ਅੱਜ ਸਰਬੱਤ ਦੇ ਭਲੇ ਲਈ ਨਾਨਕਿਆਣਾ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕੀਤੀ ਗਈ ਹੈ ਜੰਗ ਨੂੰ ਲੈ ਕੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਲੋਕਲ ਮੈਨੇਜਰ ਸਾਹਿਬ ਵੱਲੋਂ ਜਾਂ ਇੱਥੇ ਦੇ ਮੈਂਬਰਾਂ ਵੱਲੋਂ ਇਹ ਇੱਕ ਵਧੀਆ ਪਹਿਲ ਕਦਮੀ ਸਰਬੱਤ ਦੇ ਭਲੇ ਲਈ ਕੀਤੀ ਗਈ ਹੈ ਕਿ ਜਿਹੜੇ ਜੰਗ ਦੇ ਦੌਰਾਨ ਸਾਡਾ ਕੋਈ ਨੁਕਸਾਨ ਨਾ ਹੋਵੇ, ਪੰਜਾਬ ਦੇ ਵਿੱਚ ਸਾਰੇ ਇਹ ਜੰਗ ਛੇਤੀ ਖਤਮ ਹੋਵੇ। ਪਰ ਇੱਕ ਸੁਨੇਹਾ ਇਹ ਵੀ ਅਸੀਂ ਦੇਣਾ ਚਾਹੁੰਦੇ ਹਾਂ ਦੋਨੋਂ ਸਰਕਾਰਾਂ ਨੂੰ, ਭਾਰਤ ਅਤੇ ਪਾਕਿਸਤਾਨ ਦੀ ਸਰਕਾਰ ਨੂੰ, ਕਿ ਕਸ਼ਮੀਰ ਦੇ ਮਸਲੇ ਤੇ ਕਦੋਂ ਤੱਕ ਇਹ ਜੰਗਾਂ ਲੱਗਦੀਆਂ ਰਹਿਣਗੀਆਂ। 1947 ਤੋਂ ਬਾਅਦ ਤਿੰਨ ਜੰਗਾਂ ਹੋਈਆਂ ਨੇ ਤੇ ਸਾਰੀਆਂ ਜੰਗਾਂ ਕਸ਼ਮੀਰ ਦੇ ਮਸਲੇ ਤੇ ਹੋਈਆਂ ਨੇ। ਕਿਉਂ ਨਹੀਂ ਇਹਨੂੰ ਪੱਕੇ ਤੌਰ ਤੇ ਹੱਲ ਕਰ ਸਕਦੇ? ਕਿਸੇ ਅੰਤਰਰਾਸ਼ਟਰੀ ਅਦਾਲਤ ਰਾਹੀਂ ਕਰ ਲਓ, ਗੱਲਬਾਤ ਰਾਹੀਂ ਕਰ ਲਓ, ਪਰ ਇਹ ਜੰਗਾਂ ਮਤਲਬ ਜਿਹੜੀਆਂ ਦੋਨੋਂ ਸਰਕਾਰਾਂ ਨੂੰ ਰਾਸ ਆਉਂਦੀਆਂ ਨੇ।
ਦੋਨੋਂ ਸਰਕਾਰਾਂ ਕਸ਼ਮੀਰ ਦੇ ਸਿਰ ਤੇ ਰਾਜ ਕਰਦੀਆਂ ਨੇ, ਚਾਹੇ ਉਹ ਇੰਡੀਆ ਦੀ ਕਿਸੇ ਵੀ ਪਾਰਟੀ ਦੀ ਸਰਕਾਰ ਹੈ, ਚਾਹੇ ਉਹ ਪਾਕਿਸਤਾਨ ਦੀ ਫੌਜ ਹੈ, ਉੱਥੇ ਤਾਂ ਫੌਜੀ ਰਾਜ ਹੀ ਹੈ।
ਖਹਿਰਾ ਸਾਹਿਬ, ਇਸ ਦਾ ਨੁਕਸਾਨ ਕਿਹਨੂੰ ਹੁੰਦਾ ਜ਼ਿਆਦਾ?
ਸਭ ਤੋਂ ਜ਼ਿਆਦਾ ਨੁਕਸਾਨ ਪੰਜਾਬ ਨੂੰ ਹੁੰਦਾ। ਦੇਖੋ, ਬਾਰਡਰ ਹੈ ਜਿਹੜਾ ਗੁਜਰਾਤ ਦਾ ਵੀ ਲੱਗਦਾ ਹੈ, ਰਾਜਸਥਾਨ ਦਾ ਵੀ ਲੱਗਦਾ ਹੈ ਤੇ ਕਸ਼ਮੀਰ ਦਾ ਤਾਂ ਲੱਗਦਾ ਹੀ ਹੈ ਤੇ ਪੰਜਾਬ ਦਾ ਵੀ ਲੱਗਦਾ। ਪਰ ਗੁਜਰਾਤ ਦਾ ਨੁਕਸਾਨ ਨਹੀਂ ਹੁੰਦਾ, ਰਾਜਸਥਾਨ ਦਾ ਨੁਕਸਾਨ ਨਹੀਂ ਹੁੰਦਾ। ਰਾਜਸਥਾਨ ਦੇ ਵਿੱਚ ਸਿਰਫ ਇੱਕ ਥਾਵੇਂ ਮਿਜ਼ਾਈਲਾਂ ਡਿੱਗ ਰਹੀਆਂ ਨੇ ਜੈਸਲਮੇਰ ਦੇ ਵਿੱਚ, ਪਰ ਪੰਜਾਬ ਦੇ ਵਿੱਚ 8 ਜਗ੍ਹਾ ਤੇ ਕੱਲ੍ਹ ਦੀ ਪਠਾਨਕੋਟ ਦੇ ਵਿੱਚ ਲਗਾਤਾਰ ਉੱਥੇ ਡਰੋਨਾਂ ਨਾਲ ਹਮਲੇ ਹੋ ਰਹੇ ਨੇ। ਤੇ ਇਹ ਸਾਰਾ ਕੁਛ ਹੈ, ਮਤਲਬ ਕਿ ਸਭ ਤੋਂ ਵੱਧ ਨੁਕਸਾਨ ਹੈ ਜਿਹੜਾ ਕਿ ਕੋਈ ਵੀ ਜੰਗ ਹੋਈ ਹੈ ਤਾਂ ਉਹ ਪੰਜਾਬ ਦਾ ਹੋਇਆ ਤੇ ਸਭ ਤੋਂ ਵੱਧ ਜਿਹੜੇ ਸਿੱਖ ਫੌਜੀ ਨੇ ਉਹ ਸ਼ਹੀਦ ਹੁੰਦੇ ਨੇ ਤੇ ਉਹਨਾਂ ਲਈ ਤਾਂ ਅਸੀਂ ਅਰਦਾਸ ਕਰਦੇ ਹਾਂ, ਪਰ ਫਿਰ ਬੇਨਤੀ ਕਰਦੇ ਹਾਂ ਸਰਕਾਰਾਂ ਨੂੰ ਕਿ ਕਸ਼ਮੀਰ ਦੇ ਸਿਰ ਤੇ ਇਹ ਰੋਟੀਆਂ ਸੇਕਣੀਆਂ ਬੰਦ ਕਰੋ ਤੇ ਇਹਦਾ ਛੇਤੀ ਮਸਲਾ ਗੱਲਬਾਤ ਰਾਹੀਂ ਹੱਲ ਕਰੋ। ਤੇ ਕਸ਼ਮੀਰ ਦਾ ਮਸਲਾ ਇਹ ਕੋਈ ਵੀ ਸਰਕਾਰ ਹੱਲ ਨਹੀਂ ਕਰਨਾ ਚਾਹੁੰਦੀ, ਨਾ ਪਾਕਿਸਤਾਨ ਦੀ ਸਰਕਾਰ, ਨਾ ਹਿੰਦੁਸਤਾਨ ਦੀ ਸਰਕਾਰ। ਉਹਦੇ ਵਿੱਚ ਨੁਕਸਾਨ ਹੈ ਜਿਹੜਾ ਸਭ ਤੋਂ ਵੱਡਾ ਪੰਜਾਬ ਦਾ ਹੋ ਰਿਹਾ। ਇਹੀ ਅਸੀਂ ਕਹਾਂਗੇ ਕਿ ਇਹ ਜਿਹੜੇ ਕਸ਼ਮੀਰ ਦੇ ਨਾਂ ਤੇ ਜਿਹੜੀਆਂ ਜੰਗਾਂ ਲੱਗਦੀਆਂ ਨੇ, ਮਤਲਬ ਇਹਨੂੰ ਛੇਤੀ ਬੰਦ ਕੀਤਾ ਜਾਵੇ ਤੇ ਹੁਣ ਜਿਹੜੀ ਜੰਗ ਹੈ ਇਹਨੂੰ ਛੇਤੀ ਖਤਮ ਕਰਨ ਦੀ ਅਸੀਂ ਕਾਮਨਾ ਕਰਦੇ ਹਾਂ ਤੇ ਸਾਰੇ ਸਰਬੱਤ ਦੇ ਭਲੇ ਦੀ ਅਰਦਾਸ ਆਪਾਂ ਨੇ ਰਲ ਕੇ ਕੀਤੀ ਹੈ ਤੇ ਇਹ ਜੰਗ ਹੈ ਜਿਹੜੀ ਛੇਤੀ ਖਤਮ ਹੋਵੇ ਤੇ ਲੋਕ ਅਮਨ ਚੈਨ ਨਾਲ ਆਪੋ ਆਪਣੇ ਘਰਾਂ ਦੇ ਵਿੱਚ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਕੇ।